ਲੈ ਕੇ ਹੁਣ ਮੰਨ ਲਓ ਅੰਮ੍ਰਿਤਪਾਲ ਉੱਠਿਆ ਉਹਨੇ ਕਹਿਣਾ ਮੈਂ ਇਹਦਾ ਲੀਡਰ ਹੋਣਾ ਚਾਹੀਦਾ ਆਗੂ ਹੁਣ ਦਾਦੂਵਾਲ ਉਹਨੇ ਕਹਿਣਾ ਮੈਂ ਹੋਣਾ ਚਾਹੀਦਾ ਧਿਆਨ ਸਿੰਘ ਮੰਡ ਉਹਨੇ ਕਹਿਣਾ ਮੈਂ ਹੋਣਾ ਚਾਹੀਦਾ ਹੁਣ ਭਾਈ ਅਮਰੀਕ ਸਿੰਘ ਅਜਨਾਲੇ ਵਾਲਾ ਉਹਨੇ ਕਹਿਣਾ ਮੈਂ ਹੋਣਾ ਚਾਹੀਦਾ।
ਜੀ, ਜੀ। ਜੀ, ਜੀ।
ਜਿੰਨਾ ਚਿਰ ਅਕਾਲ ਤਖਤ ਦਾ ਜਥੇਦਾਰ ਨਿਹੰਗ ਸਿੰਘ ਮਹਾਂਕਾਲ ਨਹੀਂ ਆਉਂਦਾ, ਓਨਾ ਚਿਰ ਪੰਥ ਦੀ ਚੜ੍ਹਦੀ ਕਲਾ।
ਜੀ,
ਉਹਨਾਂ ਇੱਕ ਮਹੀਨਾ ਲਿਆ ਸੀ ਬੰਦੀ ਸਿੰਘਾਂ ਦੀ ਰਿਹਾਈ। ਇੰਨੇ ਜਿਹੜੇ ਸਾਡੇ ਭਰਾ ਜੇਲ੍ਹਾਂ 'ਚ ਬੰਦ ਪਏ, ਉਹਨਾਂ ਦੇ ਘਰਾਂ 'ਚ ਵੇਖੋ ਜਾ ਕੇ ਕੀ ਬਣਿਆ। ਉਹਨਾਂ ਦੇ ਘਰ ਦੇ ਪਰਿਵਾਰ ਤੇ ਜਾ ਕੇ ਲੋਕਾਂ ਦੇ ਘਰਾਂ 'ਚ ਭਾਂਡੇ ਮਾਂਜ ਕੇ ਗੁਜ਼ਾਰਾ ਕਰਨ ਡਏ ਆ। ਇੱਥੇ ਕਰੋੜਾਂ ਰੁਪਈਆ ਇਕੱਠਾ ਕਰ ਲਿਆ, ਉਹ ਕਰੋੜਾਂ ਰੁਪਈਆ ਜਾ ਕੇ ਗਰੀਬ ਉਹਨਾਂ ਦੇ ਪਰਿਵਾਰਾਂ ਨੂੰ ਕਿਉਂ ਨਹੀਂ? ਇਹ ਬੇਅਦਬੀਆਂ ਦੇ ਇਹ ਜਿਹੜੀਆਂ ਆਰੰਭ ਕਿਹਨਾਂ ਨੇ ਕਰਾਈਆਂ? ਇਹ ਬਾਹਰੋਂ ਨਹੀਂ ਕਿਸੇ ਨੇ ਕਰਾਈਆਂ। ਮੈਂ ਇਹ ਗੱਲ ਕਹਿੰਦਾ ਵੀ ਖਾਲਿਸਤਾਨ ਬਣਾਉਣ ਤੋਂ ਪਹਿਲਾਂ ਸਾਨੂੰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਘਰ 'ਚ ਟਿਕਾਣਾ।
ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਜੋ ਦੁਬਾਰਾ ਮੋਰਚਾ ਲਗਾਇਆ ਗਿਆ, ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਆਪਣਾ ਜਥਾ ਲੈ ਕੇ ਉਹ ਚੰਡੀਗੜ੍ਹ ਨੂੰ ਰਵਾਨਾ ਹੋਏ ਨੇ। ਤੁਹਾਡਾ ਕੀ ਖਿਆਲ ਆ ਕਿ ਇਹ ਮੋਰਚਾ ਫਤਿਹ ਕਰਕੇ ਆਉਣਗੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਅਸੀਂ ਅੱਜ ਸਿੱਖ ਪੰਥ ਦੇ ਮਹਾਨ ਵਿਦਵਾਨ ਸਤਿਕਾਰਯੋਗ ਇੰਟਰਨੈਸ਼ਨਲ ਢਾਡੀ ਗਿਆਨੀ ਜਸਵੀਰ ਸਿੰਘ ਜੀ ਇਸ ਵਕਤ ਸਾਡੇ ਕੋਲ ਮੌਜੂਦ ਨੇ ਤੇ ਅਸੀਂ ਉਹਨਾਂ ਨਾਲ ਗੱਲਬਾਤ ਕਰਨ ਵਾਸਤੇ ਜਾ ਰਹੇ ਹਾਂ, ਜੋ ਕਿ ਸਿੱਖ ਕੌਮ ਦੇ ਵਿੱਚ ਇਸ ਵਕਤ ਮੁਸ਼ਕਲਾਂ ਆ ਰਹੀਆਂ ਨੇ। ਸੋ ਗਿਆਨੀ ਜੀ, ਸਭ ਤੋਂ ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਗਿਆਨੀ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਕੁਝ ਸੰਖੇਪ ਦੇ ਵਿੱਚ ਜੀਵਨ ਬਾਰੇ ਪੁੱਛਣਾ ਚਾਹਾਂਗਾ ਜੀ।
ਜੀਵਨ ਵੇਖੋ ਜੀ, 24 ਘੰਟੇ ਤਿਆਰ ਬਰ ਤਿਆਰ ਹੀ ਹੈ ਮਹਾਰਾਜ ਦੀ ਕਿਰਪਾ ਨਾਲ।
ਠੀਕ ਹੈ ਜੀ।
ਇਹ ਬਾਣਾ ਪੱਕਾ ਧਾਰਨ ਕੀਤਾ ਵਾ।
ਠੀਕ ਹੈ ਜੀ।
ਤੇ ਮਹਾਰਾਜ ਦੀ ਕਿਰਪਾ ਨਾਲ ਅਰਦਾਸਾਂ ਵਾ ਅਗਾੜੀ ਵੀ ਤੇ ਮਹਾਰਾਜ ਇਸੇ ਤਰ੍ਹਾਂ ਚੜ੍ਹਦੀ ਕਲਾ ਚ ਨਿਭੇ।
ਠੀਕ ਹੈ ਜੀ।
ਇਹ ਬਾਣਾ ਰਾਹ ਦਾ ਨਾ ਰਹਿ ਜੇ, ਦਰਗਾਹ ਤੱਕ ਜਾਵੇ।
ਠੀਕ ਹੈ ਜੀ।
ਤੇ ਭੁਝੰਗੀ ਮਹਾਰਾਜ ਦੀ ਕਿਰਪਾ ਨਾਲ ਦੋ ਚੜ੍ਹਦੀ ਕਲਾ ਚ ਉਹ ਵੀ ਆਪੇ ਤਿਆਰ ਬਰ ਤਿਆਰ ਹੋਏ, ਕੋਈ ਸਿੱਖਿਆ ਦੇਣ ਦੀ ਲੋੜ ਨਹੀਂ ਪਈ।
ਜੀ। ਜੀ।
ਮਹਾਰਾਜ ਨੇ ਆਪ ਹੀ ਕਿਰਪਾ ਕੀਤੀ ਉਹਨਾਂ ਤੇ।
ਠੀਕ ਹੈ ਜੀ। ਗਿਆਨੀ ਜੀ, ਆਪਣੇ ਜਨਮ ਸਥਾਨ ਬਾਰੇ ਕੋਈ ਦੱਸੋ।
ਮੇਰਾ ਜਨਮ ਸਥਾਨ ਪਿੰਡ ਬਲਸਰਾ।
ਅੱਛਾ ਜੀ।
ਹਾਂਜੀ, ਜਿੱਥੋਂ ਵੈਸੇ ਪਿੰਡ ਆਪਣਾ ਪਿੱਛੇ ਬੱਜੂਮਾਂ ਸੀ, ਉੱਥੋਂ ਉੱਠ ਕੇ ਫਿਰ ਸਾਡੇ ਜਿਹੜੇ ਵੱਡ ਵਡੇਰੇ ਉਹਨਾਂ ਨੂੰ ਜਿੱਦਾਂ ਨੌਕਰੀ ਕਰਦੇ ਸੀ, ਉਹ ਫਿਰ ਇੱਥੇ ਸਾਰਾ ਪੜਾਅ ਆਪਣਾ ਇੱਥੇ ਕਾਰੋਬਾਰ ਹੈ ਜੋ ਵੀ ਹੈ।
ਠੀਕ ਹੈ ਜੀ। ਜੀ, ਗਿਆਨੀ ਜੀ, ਤੁਸੀਂ ਸਿੱਖ ਪੰਥ ਦੇ ਇੱਕ ਮਹਾਨ ਤੇ ਨਿਧੜਕ ਪ੍ਰਚਾਰਕ ਹੋ, ਢਾਡੀ ਹੋ। ਠੀਕ ਆ ਜੀ। ਜੋ ਇਸ ਵਕਤ ਸਿੱਖ ਕੌਮ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਹੈ ਇਹ ਤੂੰ ਤੂੰ ਮੈਂ ਮੈਂ ਜਿਹਨੂੰ ਕਹਿ ਲਈਏ ਪੰਜਾਬੀ ਦੇ ਵਿੱਚ ਉਹ ਹੋ ਰਹੀ ਹੈ, ਆਪੋ ਵਿੱਚ ਦੀ ਸਿੱਖ ਕੌਮ ਜਿਹੜੀ ਆ ਕਈ ਫਾੜ ਹੋਈ ਫਿਰਦੀ ਹੈ, ਤੁਸੀਂ ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਵੇਖੋ, ਮੈਂ ਪਿਛਲੇ ਦਿਨੀ ਵੀ ਇਹ ਗੱਲ ਆਖੀ, ਹੋਰ ਵੀ ਕਈ ਚੈਨਲਾਂ ਤੇ ਇਹ ਗੱਲ ਕੀਤੀ ਹੈ, ਜਿੰਨਾ ਚਿਰ ਅਕਾਲ ਤਖਤ ਦਾ ਜਥੇਦਾਰ ਨਿਹੰਗ ਸਿੰਘ ਮਹਾਂਕਾਲ ਨਹੀਂ ਆਉਂਦਾ, ਓਨਾ ਚਿਰ ਪੰਥ ਦੀ ਚੜ੍ਹਦੀ ਕਲਾ ਨਹੀਂ ਹੋਣੀ।
ਜੀ,
12 ਮਿਸਲਾਂ ਕਾਇਮ ਹੋਈਆਂ, 12 ਮਿਸਲਾਂ ਦੇ ਵਿੱਚ ਆਪਸੀ ਡਾਂਗ ਸੋਟਾ ਹੁੰਦਾ ਰਿਹਾ।
ਜੀ।
ਪਰ ਉਹਨਾਂ 'ਚ ਇੱਕ ਇਤਫਾਕ ਸੀ।
ਜੀ।
ਉਦੋਂ ਪੈਸੇ ਦੀ ਦੌੜ ਨਹੀਂ ਸੀ।
ਜੀ।
ਉਦੋਂ ਸਿਰਫ ਇੱਕ ਰਾਜ ਦੀ ਦੌੜ ਸੀ ਕਿ ਸਿੱਖਾਂ ਨੇ ਆਪਣਾ ਰਾਜ ਕਾਇਮ ਕਰਨਾ।
ਜੀ। ਜੀ।
ਅੱਜ ਦੇ ਸਮੇਂ ਵਿੱਚ ਜਿਹੜੀ ਆ ਉਹ ਮਾਇਆ ਦੀ ਦੌੜ ਆ।
ਜੀ।
ਲੋਕ ਪੈਸੇ ਮਗਰ ਭੱਜਣ ਡਏ, ਰਾਜ ਮਗਰ ਨਹੀਂ ਭੱਜਣ ਡਏ।
ਜੀ।
ਲੋਕ ਖਾਲਿਸਤਾਨ ਦਾ ਨਾਂ ਲੈ ਕੇ ਪੈਸੇ ਇਕੱਠੇ ਕਰ ਰਹੇ ਆ, ਖਾਲਿਸਤਾਨ ਦਾ ਨਾਂ ਲੈ ਕੇ ਲੋਕਾਂ ਨੂੰ ਮਗਰ ਲਾ ਰਹੇ ਆਪਣੇ। ਲੇਕਿਨ ਜਿਹੜਾ ਜਿਹਦਾ ਖਾਲਿਸਤਾਨ ਕਹਿੰਦਾ, ਜਿਹਦੇ ਤੇ ਪਰਚਾ ਹੁੰਦਾ, ਉਹਦੀ ਕੋਈ ਸਾਰ ਨਹੀਂ ਲੈ ਰਿਹਾ।
ਗਿਆਨੀ ਜੀ, ਤੁਸੀਂ ਖਾਲਿਸਤਾਨ ਦੀ ਗੱਲ ਕੀਤੀ। ਹੁਣੇ ਹੁਣੇ ਇੱਕ ਜਥੇਬੰਦੀ ਵਾਰਸ ਪੰਜਾਬ ਦੇ, ਜਿਸ ਦੇ ਕਿ ਬਾਨੀ ਯਾਨੀ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ, ਜੋ ਕਿ ਖਾਲਿਸਤਾਨ ਦੇ ਫੇਰ ਮੁੱਦਾ ਲੈ ਕੇ ਚੱਲੇ ਨੇ, ਹਨਾ, ਤੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵੇਖੋ, ਜਿਹੜੇ ਤੇ ਅੰਮ੍ਰਿਤ ਛਕਾ ਰਿਹਾ, ਬਹੁਤ ਵਧੀਆ ਗੱਲ ਆ।
ਜੀ।
ਪਰ ਜਿਹੜੇ ਉਹਨਾਂ ਨੇ ਆਰੰਭ ਦੇ ਵਿੱਚ ਵਚਨ ਕੀਤੇ, ਉਹਨਾਂ ਤੇ ਪਹਿਰਾ ਨਹੀਂ ਦਿੱਤਾ ਉਹਨਾਂ ਨੇ।
ਜੀ।
ਉਹਨਾਂ ਇੱਕ ਮਹੀਨਾ ਲਿਆ ਸੀ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ, ਸਰਕਾਰ ਨੂੰ ਉਹਨਾਂ ਨੇ ਚੈਲੰਜ ਕੀਤਾ ਸੀ, ਐਲਾਨ ਕੀਤਾ ਸੀ ਵੀ ਯਾਨੀ ਕਿ ਇੱਕ ਮਹੀਨੇ ਦੇ ਵਿੱਚ ਜੇ ਤੁਸੀਂ ਇਹਨਾਂ ਨੂੰ ਰਿਹਾ ਨਾ ਕੀਤਾ, ਅਸੀਂ ਜੇਲ੍ਹਾਂ ਦੇ ਮੂੰਹ ਬੰਦ ਕਰਾਂਗੇ, ਸਰਬੱਤ ਖਾਲਸਾ ਇਕੱਠਾ ਕਰਾਂਗੇ।
ਜੀ। ਜੀ। ਜੀ।
ਨਾ ਉਹਨਾਂ ਸਰਬੱਤ ਖਾਲਸਾ ਇਕੱਠਾ ਕੀਤਾ ਤੇ ਨਾ ਜੇਲ੍ਹਾਂ ਦੇ ਮੂੰਹ ਬੰਦ ਹੋਏ। ਉਹਨਾਂ ਨੇ ਕੀ ਕੀਤਾ ਵੀ ਜਦੋਂ ਪਤਾ ਲੱਗ ਗਿਆ ਆਪਾਂ ਨੂੰ ਵੀ ਲੱਤਾਂ ਭਾਰ ਨਹੀਂ ਝੱਲਦੀਆਂ, ਸਰਕਾਰ ਨਾਲ ਮੱਥਾ ਨਹੀਂ ਲੱਗਣਾ, ਗੱਲਾਂ ਕਹਿਣ ਨੂੰ ਆਪਾਂ ਕਹਿੰਦੇ ਸੈਂਟਰ ਨਾਲ ਮੱਥਾ ਲਾਉਣਾ, ਪਰ ਤੁਸੀਂ ਬਹੁਤ ਸਿਆਣੇ ਜੇ, ਸਾਡੇ ਤੇ ਪਰਚੇ ਕੋਈ ਸੈਂਟਰ ਸਰਕਾਰ ਨਹੀਂ ਕਰਦੀ ਪਈ।
ਜੀ। ਜੀ।
ਸਾਡੇ ਤੇ ਪਰਚੇ ਪੰਜਾਬ ਸਰਕਾਰ ਕਰਦੀ ਪਈ ਆ।
ਪੰਜਾਬ ਸਰਕਾਰ, ਠੀਕ ਹੈ।
ਤੇ ਜੇ ਫਿਰ ਸੈਂਟਰ ਨਾਲ ਮੱਥਾ ਲਾਉਣ ਤੋਂ ਪਹਿਲਾਂ ਸਾਨੂੰ ਪੰਜਾਬ ਨਾਲ ਨਹੀਂ ਮੱਥਾ ਲਾਉਣਾ ਚਾਹੀਦਾ?
Very good.
ਤੁਹਾਡੀ ਵੀ ਤਕਰੀਬਨ ਮਹਾਰਾਜ ਦੀ ਕਿਰਪਾ ਨਾਲ ਜ਼ਿੰਦਗੀ ਦਾ ਤਜਰਬਾ।
ਜੀ।
ਮੈਂ 1983 6 ਅਪ੍ਰੈਲ ਦਾ ਮੇਰਾ ਜਨਮ ਹੈ। ਮੈਂ ਅੱਜ ਤੱਕ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਕਦੇ ਜੈਕਾਰਾ ਛੱਡਦਿਆਂ ਨਹੀਂ ਕਿਸੇ ਨੇ ਵੇਖਿਆ।
ਜੀ।
ਉਹ ਗੋਰਿਆਂ ਨਾਲ ਸੰਧੀ ਹੋਈ ਹੈ।
ਜੀ।
ਉਹ ਚਲੇ ਗਏ ਆ, ਪਰ ਅੱਜ ਵੀ ਦਹਿਲ, ਅੱਜ ਵੀ ਦਬਕਾ ਉਹਨਾਂ ਦਾ ਇੰਨਾ ਕਾਇਮ ਆ ਵੀ ਸਾਡਾ ਆਪਣਾ ਸਿੱਖ ਸਰਦਾਰ ਕਹਿੰਦੇ ਸਾਡਾ ਰਾਜ, ਅਸੀਂ ਕੁਰਸੀਆਂ ਤੇ ਬੈਠੇ ਆ, ਆਪਣਾ ਰਾਜ ਹੁੰਦਿਆਂ ਵੀ ਅਸੀਂ ਉੱਥੇ ਜੈਕਾਰਾ ਨਹੀਂ ਛੱਡ ਸਕਦੇ। ਮੈਂ ਇਹ ਗੱਲ ਕਹਿਣਾ ਵੀ ਖਾਲਿਸਤਾਨ ਬਣਾਉਣ ਤੋਂ ਪਹਿਲਾਂ ਸਾਨੂੰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਘਰ 'ਚ ਜੈਕਾਰਾ ਛੱਡਣਾ ਅਲਾਊਡ ਹੋਣਾ ਚਾਹੀਦਾ। ਜਿੰਨਾ ਚਿਰ ਅਸੀਂ ਉੱਥੇ ਜੈਕਾਰਾ ਨਹੀਂ ਛੱਡਦੇ, ਓਨਾ ਚਿਰ ਮੈਂ ਕਹਿੰਦਾ ਵੀ ਅੰਮ੍ਰਿਤਪਾਲ ਇੱਕ ਕੀ ਭਾਵੇਂ ਹਜ਼ਾਰਾਂ ਆ ਜਾਣ, ਕੁਝ ਵੀ ਨਹੀਂ ਹੋਣਾ। ਪੁੱਛੋ ਕਿਉਂ? ਉਹਦੇ ਵਿੱਚ ਸਭ ਤੋਂ ਵੱਡਾ ਕਾਰਨ ਇਹ ਹੈ ਵੀ ਜਦੋਂ ਪਿਛਲਿਆਂ ਸਮਿਆਂ ਦਾ ਇਤਿਹਾਸ ਪੜ੍ਹਦੇ ਆ, ਸਰੋਵਰ ਚੋਂ ਇਸ਼ਨਾਨ ਕਰਕੇ 84 ਕਦਮ ਸਿੱਖ ਜਦੋਂ ਤੁਰਦਾ ਜਾਂਦਾ ਹੈ ਨਾ, ਉੱਥੇ ਮਹਾਰਾਜ ਨੂੰ ਸਮਰਪਿਤ ਹੋ ਜਾਂਦਾ ਹੈ। ਤੇ ਜਦੋਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਖੜ ਕੇ ਪੰਜ ਜੈਕਾਰੇ ਛੱਡ ਦਿੰਦਾ ਹੈ, ਉਹਦੀ ਫਿਰ ਜੰਗ ਆਰ ਪਾਰ ਦੀ ਹੁੰਦੀ ਸੀ।
ਜੀ। ਜੀ।
ਤੇ ਉਹ ਗਾਂਹ ਨੂੰ ਜਾਂਦਾ ਸੀ, ਉਹ ਪਿਛਾਂਹ ਨੂੰ ਨਹੀਂ ਆਉਂਦਾ।
ਜੀ।
ਤੇ ਅੱਜ ਦੇ ਸਿੱਖ ਜਿਹੜੇ ਆ ਉਹ ਮਤਲਬ ਗਾਂਹ ਨੂੰ ਨਹੀਂ ਜਾਂਦੇ, ਪਿਛਾਂਹ ਨੂੰ ਆਉਂਦੇ ਆ।
ਜੀ।
ਨੌਜਵਾਨੀ ਬਹੁਤ ਆ ਜਿਹੜੀ ਪੰਥ ਤੋਂ ਆਪਾਂ ਨਿਛਾਵਰ ਕਰਨ ਵਾਲੀ ਆ, ਪਰ ਸਾਡਾ ਬੇੜਾ ਗਰਕ ਕਰ ਦਿੱਤਾ ਜਿਹੜੇ ਪੰਥਕ ਲੀਡਰ ਬਣੇ ਆ।
ਜੀ।
ਜਿਹੜੇ ਖਾਲਿਸਤਾਨ ਦੇ ਮੁੱਦੇ ਉਠਾ ਰਹੇ ਆ, ਸਭ ਤੋਂ ਪਹਿਲਾਂ ਉਹਨਾਂ ਦੇ ਜਿਹੜੇ ਜਿਨ੍ਹਾਂ ਨੇ ਪਹਿਲਾਂ ਖਾਲਿਸਤਾਨ ਦਾ ਨਾਂ ਲੈ ਕੇ ਪੈਸੇ ਇਕੱਠੇ ਕੀਤੇ ਆ, ਉਹਨਾਂ ਦੇ ਤੁਸੀਂ ਬਾਇਓ ਫੋਲ ਕੇ ਵੇਖੋ, ਉਹਨਾਂ ਦੀਆਂ ਘਰ ਵਾਲੀਆਂ ਤੱਕ, ਉਹਨਾਂ ਦੀਆਂ ਕੁੜੀਆਂ ਤੱਕ, ਉਹਨਾਂ ਦੇ ਬੱਚੇ ਤੱਕ ਬਾਹਰ ਅਮਰੀਕਾ ਕੈਨੇਡਾ 'ਚ ਪੱਕੇ ਆ।
ਜੀ।
ਤੇ ਫਿਰ ਖਾਲਿਸਤਾਨ ਜਿਨ੍ਹਾਂ ਵਾਸਤੇ ਜਿਹੜੇ ਮੰਗਦੇ ਪਏ ਆ, ਫਿਰ ਉਹ ਖਾਲਿਸਤਾਨ ਦੀ ਸ਼ਹਾਦਤ ਵਿੱਚ ਹਿੱਸਾ ਕਿਉਂ ਨਹੀਂ ਬਣਦੇ?
ਜੀ।
ਕਾਗਜ਼ੀ ਰੂਪ ਵਿੱਚ ਤੁਹਾਡਾ ਖਾਲਿਸਤਾਨ ਬਣਿਆ ਪਿਆ, ਤੁਹਾਨੂੰ ਵੀ ਪਤਾ, ਤੁਸੀਂ ਪੜ੍ਹਿਆ।
ਜੀ। ਜੀ।
ਕਾਗਜ਼ੀ ਰੂਪ ਵਿੱਚ ਖਾਲਿਸਤਾਨ ਕਦੇ ਦਾ ਬਣਿਆ?
ਫਿਰ ਉਹਨੂੰ ਅਲਾਉਂਸ ਕਿਉਂ ਨਹੀਂ ਕੀਤਾ? ਅਲਾਉਂਸ ਕਿਉਂ ਨਹੀਂ ਕੀਤਾ ਵੀ ਸਾਡਾ ਰਾਜ ਭਾਗ ਤੇ ਕਦੇ ਦਾ ਬਣਿਆ?
ਜੀ।
ਫਿਰ ਲਲਕੜੀਆਂ ਕਿਉਂ ਲੈਂਦੇ ਫਿਰਦੇ, ਮੰਗਦੇ ਕਿਉਂ ਫਿਰਦੇ ਨੇ? ਜਦੋਂ ਰਾਜ ਭਾਗ ਸਾਡਾ ਕਾਗਜ਼ੀ ਬਣਿਆ, ਉਹਨੂੰ ਇਸ ਕਰਕੇ ਇਹ ਬੰਦੇ ਅਲਾਉਂਸ ਨਹੀਂ ਕਰਦੇ ਪਏ ਵੀ ਸਾਡਾ ਆਹ ਘਰ ਆ, ਇਹ ਖਾਲਿਸਤਾਨ ਆ ਸਾਡਾ, ਕਿਉਂਕਿ ਜਿਹੜੇ ਲੀਡਰ ਬਣੇ ਆ ਉਹਨਾਂ ਨੂੰ ਖੁਦ ਨੂੰ ਪਤਾ ਵੀ ਸਾਡੀਆਂ ਲੱਤਾਂ ਭਾਰ ਨਹੀਂ ਚੱਲਦੀਆਂ।
ਗਿਆਨੀ ਜੀ, ਜੇ ਖਾਲਿਸਤਾਨ ਬਣ ਜਾਂਦਾ ਹੈ ਉਹ ਠੀਕ ਹੈ ਜੀ, ਇਹਦਾ ਕਾਰਨ ਕੀ ਹੋਏਗਾ?
ਫਿਰ ਛਤਰੋ ਛਤਰੀ ਹੋਣਗੇ। ਕਾਰਨ ਇਹਦਾ ਵਾ ਵੀ ਹੁਣ ਮੰਨ ਲਓ ਅੰਮ੍ਰਿਤਪਾਲ ਉੱਠਿਆ, ਉਹਨੇ ਕਹਿਣਾ ਮੈਂ ਇਹਦਾ ਲੀਡਰ ਹੋਣਾ ਚਾਹੀਦਾ ਆਗੂ।
ਜੀ। ਜੀ।
ਹੁਣ ਦਾਦੂਵਾਲ, ਉਹਨੇ ਕਹਿਣਾ ਮੈਂ ਹੋਣਾ ਚਾਹੀਦਾ।
ਜੀ।
ਧਿਆਨ ਸਿੰਘ ਮਾਂਡਾ, ਉਹਨੇ ਕਹਿਣਾ ਮੈਂ ਹੋਣਾ ਚਾਹੀਦਾ।
ਜੀ।
ਹੁਣ ਭਾਈ ਅਮਰੀਕ ਸਿੰਘ ਅਜਨਾਲੇ ਵਾਲਾ, ਉਹਨੇ ਕਹਿਣਾ ਮੈਂ ਹੋਣਾ ਚਾਹੀਦਾ।
ਜੀ।
ਇੱਥੇ ਜੰਗ ਮੈਂ ਮੈਂ ਦੀ ਆ, ਇੱਥੇ ਤੂੰ ਹੀ ਤੂੰ ਦੀ ਜੰਗ ਚੱਲਦੀ ਨਹੀਂ ਪਈ ਕਿਤੇ।
ਜੰਗ ਜਾਨੀ ਕਿ ਖਾਲਿਸਤਾਨ ਦੀ ਨਹੀਂ ਆ, ਜੰਗ ਕੁਰਸੀ ਦੀ।
ਜੰਗ ਕੁਰਸੀ ਦੀ ਆ। ਜਦੋਂ ਸਰਬੱਤ ਖਾਲਸਾ ਇਕੱਠਾ ਕੀਤਾ, ਇਹ ਸਰਬੱਤ ਖਾਲਸਾ ਇਕੱਠਾ ਕਰਕੇ ਅਸੀਂ ਸਿੰਘ ਸਾਹਿਬ ਥਾਪ ਦਿੱਤੇ ਵੀ ਫਲਾਣੇ ਅਕਾਲ ਜਥੇ ਦਾ ਤਖਤ ਦਾ ਆ ਜਥੇਦਾਰ ਆ, ਫਲਾਣੇ ਤਖਤ ਦਾ ਆ ਜਥੇਦਾਰ ਆ।
ਜੀ।
ਪਰ ਕਦੇ ਇਹ ਕਿਉਂ ਨਹੀਂ ਸੋਚਿਆ ਵੀ ਜਿੱਦਣ ਸਰਬੱਤ ਖਾਲਸਾ ਇਕੱਠਾ ਆਇਆ ਸੀ ਉਦੋਂ ਜੇਲ੍ਹਾਂ ਦੇ ਮੂੰਹ ਕਿਉਂ ਨਹੀਂ ਬੰਦ ਕੀਤੇ?
ਜੀ।
ਉਦੋਂ ਸਰਕਾਰ ਕੋਲ ਇਹ ਮੰਗ ਕਿਉਂ ਨਹੀਂ ਰੱਖੀ ਵੀ ਸਾਡੇ ਬੰਦੀ ਸਿੰਘ ਰਿਹਾ ਕਰੋ?
ਜੀ।
ਉਦੋਂ ਕਿਉਂ ਨਹੀਂ ਮੰਗ ਰੱਖੀ ਇਹਨਾਂ ਨੇ?
ਦੇਖੋ ਜੀ, ਅੱਜ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਜੋ ਦੁਬਾਰਾ ਮੋਰਚਾ ਲਗਾਇਆ ਗਿਆ, ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਅੱਜ ਫੇਰ ਆਪਣਾ ਜਥਾ ਲੈ ਕੇ ਉਹ ਚੰਡੀਗੜ੍ਹ ਨੂੰ ਰਵਾਨਾ ਹੋਏ ਨੇ। ਤੁਹਾਡਾ ਕੀ ਖਿਆਲ ਆ ਕਿ ਇਹ ਮੋਰਚਾ ਫਤਿਹ ਕਰਕੇ ਆਉਣਗੇ?
ਜੇ ਭਾਈ ਸਾਹਿਬ ਹੁਣਾਂ ਨੇ ਮੋਰਚਾ ਫਤਿਹ ਕਰਨਾ ਹੈ ਤੇ ਭਾਈ ਸਾਹਿਬ ਹੁਣਾਂ ਦੇ ਆਖਿਆ ਅਸੀਂ ਸਿੱਧਾ ਮੱਥਾ ਲਾਵਾਂਗੇ ਸੈਂਟਰ ਨਾਲ। ਤੇ ਜਿਹੜੇ ਸਿੰਘ ਆ, ਸਿੰਘਾਂ ਨੇ ਧਰਨੇ ਜਾਂ ਮੋਰਚੇ ਨਹੀਂ ਲਾਏ। ਮੋਰਚਾ ਜਦੋਂ ਲੱਗਦਾ ਫਿਰ ਆਰ ਪਾਰ ਦੀ ਜੰਗ ਲੱਗਦੀ ਆ।
ਜੀ।
ਉਹਦੇ 'ਚ ਬੈਠਾ ਨਹੀਂ ਜਾਂਦਾ।
ਜੀ।
ਉਹਦੇ 'ਚ ਕੋਈ ਸਮਾਂ ਸੀਮਿਤ ਰੱਖਿਆ ਜਾਂਦਾ ਵੀ 24 ਘੰਟੇ, 36 ਘੰਟੇ, 48 ਘੰਟੇ, 72 ਘੰਟੇ, 4 ਦਿਨ, 10 ਦਿਨ, 15 ਦਿਨ, ਮਹੀਨਾ, 6 ਮਹੀਨੇ, ਸਾਲ, ਉਹ ਇੱਕ ਸਮਾਂ ਮਿਥਿਆ ਹੁੰਦਾ। ਉਸ ਮਿਥੇ ਹੋਏ ਸਮੇਂ ਦੇ ਵਿੱਚ ਧਰਮ ਯੁੱਧ ਮੋਰਚੇ ਦਾ ਮਤਲਬ ਇਹ ਆ, 6 ਮਹੀਨੇ ਸਾਲ ਦਾ ਜਿਹੜਾ ਸਮਾਂ ਲਿਆ, ਉਹਦੇ ਵਿੱਚ ਸਾਡੀਆਂ ਮੰਗਾਂ ਪੂਰੀਆਂ ਹੁੰਦੀਆਂ ਠੀਕ ਆ, ਨਹੀਂ ਪੂਰੀਆਂ ਹੁੰਦੀਆਂ ਤੇ ਫਿਰ ਜੰਗ ਸਿੱਖ ਆਰ ਜਾਂ ਪਾਰ ਦੀ ਲੜੇ। ਤੇ ਫਿਰ ਤੇ ਭਾਈ ਸਾਹਿਬ ਦਾ ਉੱਥੇ ਜਾਣ ਦਾ ਫਾਇਦਾ।
ਜੀ।
ਤੇ ਜੇ ਭਾਈ ਸਾਹਿਬ ਉਹਨਾਂ ਨੇ ਫੋਟੋਆਂ ਖਿਚਾ ਕੇ ਘਰ ਨੂੰ ਮੋੜ ਆਉਣਾ ਤੇ ਫਿਰ ਮੇਰੇ ਹਿਸਾਬ ਨਾਲ ਜਾਣ ਦਾ ਫਾਇਦਾ ਹੀ ਕੋਈ ਨਹੀਂ। ਤੇਲ ਹੀ ਫੂਕਣਾ, ਜਿੰਨਾ ਮਰਜ਼ੀ ਫੂਕੀ ਜਾਓ। ਉਹ ਕਿਹੜਾ ਘਰੋਂ ਪਾਉਣ ਡਏ, ਪੈਸੇ ਤਾਂ ਲੋਕ ਦੇਣ ਡਏ।
ਜੀ।
ਗੱਡੀਆਂ ਲੋਕਾਂ ਨੇ ਲੈ ਕੇ ਦਿੱਤੀਆਂ, ਸਾਰਾ ਪ੍ਰਬੰਧ ਕਰਕੇ ਦਿੱਤਾ। ਪਰ ਲੋਕਾਂ, ਮੈਂ ਇਸ ਗੱਲ ਦਾ ਕੋਈ ਵਿਰੋਧੀ ਨਹੀਂ ਜਾਂ ਕੋਈ ਮੇਰੇ ਮਨ 'ਚ ਈਰਖਾ ਨਹੀਂ, ਮੈਨੂੰ ਮਹਾਰਾਜ ਨੇ ਸਭ ਕੁਝ ਦਿੱਤਾ, ਮੈਂ ਕਦੀ ਕਿਸੇ ਕੋਲੋਂ ਮੰਗਿਆ ਹੋਵੇ ਕੋਈ ਤੇ ਮੈਨੂੰ ਦੱਸ ਸਕਦਾ।
ਜੀ।
ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਵਾਂ, ਬਾਬਾ ਬਖਸ਼ੀਸ਼ ਸਿੰਘ ਤੁਰਦਾ ਫਿਰਦਾ ਬੰਬ ਹੀ ਉਹ।
ਜੀ।
ਬਾਬੇ ਬਖਸ਼ੀਸ਼ ਸਿੰਘ ਜਦੋਂ ਬਾਹਰ ਆਇਆ, ਬਾਬੇ ਬਖਸ਼ੀਸ਼ ਸਿੰਘ ਦੀ ਕਿਹਨੇ ਕਦਰ ਕੀਤੀ?
ਜੀ।
ਬਾਬੇ ਬਖਸ਼ੀਸ਼ ਸਿੰਘ ਦੀ ਕਿਸੇ ਨੇ ਕਦਰ ਨਹੀਂ ਕੀਤੀ।
ਜੀ।
ਭਾਈ ਰਣਜੀਤ ਸਿੰਘ ਬਾਹਰ ਆਇਆ, ਬਾਬੇ ਭਾਈ ਰਣਜੀਤ ਸਿੰਘ ਨੇ ਕਿੰਨੀ ਕਦਰ ਕਰ ਦਿੱਤੀ?
ਜੀ।
ਠੀਕ ਆ। ਇੰਨੇ ਜਿਹੜੇ ਸਾਡੇ ਭਰਾ ਜੇਲ੍ਹਾਂ 'ਚ ਬੰਦ ਪਏ, ਉਹਨਾਂ ਦੇ ਘਰਾਂ 'ਚ ਵੇਖੋ ਜਾ ਕੇ ਕੀ ਬਣਿਆ। ਉਹਨਾਂ ਦੇ ਘਰ ਦੇ ਪਰਿਵਾਰ ਤੇ ਜਾ ਕੇ ਲੋਕਾਂ ਦੇ ਘਰਾਂ 'ਚ ਭਾਂਡੇ ਮਾਂਜ ਕੇ ਗੁਜ਼ਾਰਾ ਕਰਨ ਡਏ ਆ। ਇੱਥੇ ਕਰੋੜਾਂ ਰੁਪਈਆ ਇਕੱਠਾ ਕਰ ਲਿਆ, ਉਹ ਕਰੋੜਾਂ ਰੁਪਈਆ ਜਾ ਕੇ ਗਰੀਬ ਉਹਨਾਂ ਦੇ ਪਰਿਵਾਰਾਂ ਨੂੰ ਕਿਉਂ ਨਹੀਂ ਵੰਡਿਆ ਗਿਆ? ਉਹਨਾਂ ਦੇ ਪਰਿਵਾਰਾਂ ਦੀ ਕਿਉਂ ਨਹੀਂ ਸਾਰ ਲਈ ਗਈ? ਜੇ ਕਹਿੰਦੇ ਕਈ ਉਹਨਾਂ ਦੇ ਜਿਹੜੇ ਉਹਨਾਂ ਦੇ ਚੇਲੇ ਚਾਟੜੇ, ਉਹ ਪਤਾ ਕਹਿੰਦੇ ਅਜੇ ਸਮਾਂ ਨਹੀਂ ਆਇਆ, ਅਜੇ ਭਾਈ ਸਾਹਿਬ ਫੌਜ ਇਕੱਠੀ ਕਰਨ ਡਏ ਆ।
ਜੀ।
ਮੈਂ ਪੁੱਛਦਾ ਵੀ ਫੌਜ ਕਰੀ ਉਹ ਤਾਂ ਬਾਰਡਰ ਤੋਂ ਹੋਣੀ ਜਿਹੜੀ ਇਹਨਾਂ ਨਾਲ ਲੈ ਕੇ ਤੁਰਨੀ ਆ।
ਜੀ।
ਤੁਰਨ ਦਾ ਭਾਵ ਹੁੰਦਾ ਜਦੋਂ 1.25 ਲੱਖ ਤੁਰਦਾ ਤੇ ਫਿਰ ਮਹਾਰਾਜ ਨੇ 1.25 ਲੱਖ ਦੀ ਗੱਲ ਕੀਤੀ ਆ। ਉਹ ਸ਼ਹੀਦਾਂ ਸਿੰਘਾਂ ਦੇ ਪਹਿਰੇ ਲੱਗਣਗੇ ਜਦੋਂ ਤੁਰਨਗੇ।
ਚਲੋ ਗਿਆਨੀ ਜੀ, ਜੇਕਰ ਬੰਦੀ ਸਿੰਘਾਂ ਦੀ ਰਿਹਾਈ ਹੋ ਜਾਂਦੀ ਹੈ, ਮੰਨ ਲਿਆ ਕਿ ਰਿਹਾਈ ਹੋ ਗਈ ਹੈ ਨਾ, ਰਿਹਾ ਹੋ ਗਏ, ਠੀਕ ਹੈ, ਇਹ ਸਾਡੇ ਪੰਜਾਬ ਦੀ ਰੂਪਰੇਖਾ ਜਾਂ ਆਉਣ ਵਾਲਾ ਜਿਹੜਾ ਪੰਜਾਬ ਦਾ ਵਾਤਾਵਰਨ ਤੁਸੀਂ ਲਾ ਲਓ, ਉਹ ਕਿਵੇਂ ਦਾ ਹੋਏਗਾ?
ਵੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਹਰ ਇਨਸਾਨ ਨੂੰ ਮਨ 'ਚ ਚਾਅ ਹੁੰਦਾ, ਖੁਸ਼ੀ ਹੁੰਦੀ ਵੀ ਉਹ ਆਪਣੇ ਘਰ ਵਾਪਸ ਆਵੇ। ਜਿਨ੍ਹਾਂ ਦਾ ਦਿਲੀ ਪ੍ਰੇਮ ਹੁੰਦਾ, ਜਿਹੜੇ ਕਿਸੇ ਨੂੰ ਪਿਆਰ ਕਰਦੇ ਭਰਾ, ਉਹ ਤੇ ਚਾਹੁੰਦੇ ਆ, ਅਸੀਂ ਤਾਂ ਦਿਨ ਰਾਤ ਅਰਦਾਸਾਂ ਕਰਦੇ ਵੀ ਸੱਚੇ ਪਾਤਸ਼ਾਹ ਉਹ ਲੰਮਿਆਂ ਸਮਿਆਂ ਤੋਂ ਜਿਹੜੇ ਜੇਲ੍ਹਾਂ 'ਚ ਬੰਦ ਬੈਠੇ ਉਹ ਭਰਾ ਸਾਡੇ ਘਰਾਂ 'ਚ ਵਾਪਸ ਆਉਣ।
ਜੀ।
ਪਰ ਮੈਂ ਤੁਹਾਨੂੰ ਇਹ ਵੀ ਗੱਲ ਨਾਲ ਦੀ ਨਾਲ ਕਹਿ ਚੱਲਿਆ, ਜਿਹੜੇ ਲੋਕ ਅੱਜ ਉਹਨਾਂ ਦੇ ਨਾਂ ਦੇ ਉੱਤੇ ਜੇ ਪੁਰਾਣੇ ਸਮੇਂ ਤੋਂ ਪੈਸੇ ਇਕੱਠੇ ਕਰ ਰਹੇ ਨਾ, ਇਹ ਚਾਹੁੰਦੇ ਨਹੀਂ ਵੀ ਹੋਣ।
ਜੀ।
ਔਰ ਮੈਂ ਇਹ ਇਸ ਟਾਈਮ ਜਿਹੜਾ ਸੀਐਮ ਭਗਵੰਤ ਮਾਨ ਜੀ ਦੇ ਕੋਲ ਬਹੁਤ ਵੱਡਾ ਇਹ ਮੁੱਦਾ ਵਾ ਵੀ ਉਹ ਇਸ ਟਾਈਮ ਸਟੈਂਡ ਲੈ ਕੇ ਆਪਣੇ ਭਰਾਵਾਂ ਨੂੰ ਜੇਲ੍ਹ ਚੋਂ ਬਾਹਰ ਲਿਆ ਸਕਦੇ ਆ।
ਜੀ।
ਔਰ ਇਹਦੇ ਨਾਲੋਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਉੱਚਾ ਮਾਣ ਭਗਵੰਤ ਮਾਨ ਜੀ ਪਾ ਸਕਦੇ ਆ, ਤੇ ਜੇ ਉਹ ਕੋਸ਼ਿਸ਼ ਕਰਨ, ਸੈਂਟਰ ਤੋਂ ਮੰਗ ਕਰਨ।
ਜੀ।
ਜੋ ਮੰਗ ਕਰਨਗੇ ਤੇ ਮੰਗ ਪੂਰੀ ਵੀ ਹੋ ਸਕਦੀ ਆ, ਤੇ ਮੰਗ ਇਹ ਪੂਰੀ ਕਰਨੀ ਪੈਣੀ ਹੈ।
ਗਿਆਨੀ ਜੀ, ਬੇਅਦਬੀਆਂ ਦੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦੇ ਮਸਲੇ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਬੇਅਦਬੀਆਂ ਦੇ ਇਹ ਜਿਹੜੀਆਂ ਆਰੰਭ ਕਿਹਨਾਂ ਨੇ ਕਰਾਈਆਂ? ਇਹ ਬਾਹਰੋਂ ਨਹੀਂ ਕਿਸੇ ਨੇ ਕਰਾਈਆਂ, ਇਹ ਆਪਣੇ ਬੰਦੇ ਕਰਾ ਰਹੇ ਆ। ਸੋ ਗੁਰੂ ਕਿਰਪਾ ਕਰੇ, ਫਿਰ ਕਦੇ ਸਮਾਂ ਮਿਲਿਆ ਵਿਚਾਰ ਕਰਾਂਗੇ। ਬਸ ਇੰਨਾ ਮੈਂ ਕਹਿਣਾ ਚਾਹੁੰਦਾ, ਜਿੰਨੇ ਵੀ ਵੀਰ ਭਰਾ ਇਸ ਵੀਡੀਓ ਨੂੰ ਵੇਖਣਗੇ, ਤਗੜੇ ਰਹੋ, ਆਉਣ ਵਾਲਾ ਸਮਾਂ ਬੜਾ ਭਿਆਨਕ ਹੈ। ਚੰਗੇ ਸ਼ਸਤਰ ਰੱਖੋ ਕੋਲ, ਗੁਰੂ ਦੀ ਬਾਣੀ ਪੜ੍ਹੋ ਔਰ ਗੁਰੂ ਦੇ ਬਚਨਾਂ ਨੂੰ ਕਮਾ ਕੇ, ਗੁਰੂ ਦੇ ਸ਼ਬਦ ਨੂੰ ਕਮਾ ਕੇ ਉਸ ਰਸਤੇ ਤੇ ਤੁਰੋ ਜਿਸ ਰਸਤੇ ਤੇ ਸਾਡੇ ਵੱਡ ਵਡੇਰੇ ਤੁਰ ਕੇ ਆਪਣਾ ਨਾਮ ਬਣਾ ਕੇ ਗਏ, ਸਾਨੂੰ ਉਸ ਰਸਤੇ ਤੇ ਤੁਰਨ ਵਾਸਤੇ ਕਹਿ ਕੇ ਗਏ ਨੇ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ।